ਕੁੜੀਆਂ ਮਰਦਾਂ ਦੇ ਥੱਲੇ ਨਾ ਲੱਗਣ, ਮਤਲਬ ਉਹਨਾਂ ਤੇ ਡਿਪੈਂਡ ਨਾ ਰਹਿਣ, ਉਹਨਾਂ ਦੀ ਗੁਲਾਮੀ ਨੂੰ ਨਾ ਝੱਲਣ, ਉਹਦੇ ਬਾਰੇ ਇਹ ਵੀਡੀਓ ਆ। ਚੰਗੀ ਤਰ੍ਹਾਂ ਕੁੜੀ ਦੀ ਗੱਲ ਸੁਣੋ ਸਾਰੀ, ਇਹ ਕੀ ਕਹਿੰਦੀ ਆ, ਫਿਰ ਮੈਂ ਦੱਸਦਾ ਅੱਗੇ।
ਅਸੀਂ ਅਮਰੀਕਾ ਤਾਂ ਨਹੀਂ ਆਏ ਕਿਉਂਕਿ ਸਾਨੂੰ ਪੈਸੇ ਬਣਦੇ ਆ। ਅਸੀਂ ਤਾਂ ਆਏ ਆ ਕਿਉਂਕਿ ਮੇਰੀਆਂ ਤਿੰਨ ਕੁੜੀਆਂ। ਮੈਂ ਚਾਹੁੰਦਾ ਹਾਂ ਤੁਹਾਡੇ ਰੇਪ ਨਾ ਹੋਣ, ਤੁਹਾਨੂੰ ਸੈਕਸ਼ੂਅਲੀ ਅਸੌਲਟ ਨਾ ਹੋਵੇ, ਤੁਹਾਡੀ ਲਾਈਫ ਬਣ ਜਾਵੇ, ਕਿਉਂਕਿ ਤੁਹਾਡੀ ਚੋਇਸ ਹੋਵੇ। ਜਦੋਂ ਤੁਸੀਂ ਬੜੇ ਹੋਏ, ਤੁਸੀਂ ਚੂਜ਼ ਕਰ ਸਕਦੇ ਕਾਲਜ ਜਾਣਾ। ਜਦੋਂ ਕਾਲਜ ਗਏ, ਸੋਹਣੀ ਜਿਹੀ ਕਰੀਅਰ ਬਣ ਜਾਵੇ ਤੁਹਾਡੀ ਕਿ ਤੁਹਾਨੂੰ ਮੁੰਡੇ ਦੇ, ਆਦਮੀ ਦੇ ਥੱਲੇ ਨਾ ਲੱਗਣਾ ਪਵੇ। ਜਦੋਂ ਤੁਸੀਂ ਆਦਮੀ ਦੇ ਥੱਲੇ ਲੱਗਦੀਆਂ ਆ, ਤੁਹਾਨੂੰ ਚੋਇਸ ਤੁਹਾਡੀ ਚਲੀ ਜਾਂਦੀ ਆ। ਤੁਸੀਂ ਚੂਜ਼ ਨਹੀਂ ਕਰ ਸਕਦੀਆਂ ਕੀ ਕਰਨਾ ਲਾਈਫ 'ਚ, ਕਿਉਂਕਿ ਤੁਹਾਨੂੰ ਆਪਣੇ ਆਦਮੀ ਦੇ ਰਸਤੇ ਜਾਣਾ ਪੈਂਦਾ ਆ, ਠੀਕ ਆ? ਮੈਂ ਨਹੀਂ ਚਾਹੁੰਦਾ ਕਿ ਤੁਹਾਡੇ 10-15 ਨਿਆਣੇ ਹੋ ਜਾਣ ਤੇ ਤੁਸੀਂ ਆਦਮੀ ਦੇ ਥੱਲੇ ਲੱਗੀਆਂ ਰਹਿਣ। ਮੈਂ ਚਾਹੁੰਦਾ ਆ ਮੇਰੀਆਂ ਕੁੜੀਆਂ ਸਟਰੋਂਗ ਇੰਡੀਪੈਂਡੈਂਟ ਬਣ ਜਾਣ, ਕਿਉਂਕਿ ਤੁਹਾਡੀ ਸੇਫਟੀ ਬਣ ਜੂਗੀ, ਤੁਹਾਡੇ ਕੋਲ ਪੈਸੇ ਹੋਗੇ। ਜੇ ਤੁਹਾਡੀ ਮੈਰਿਜ ਵੀ ਚੰਗੀ ਨਹੀਂ ਹੈਗੀ, ਤੁਸੀਂ ਉਹਦੇ ਵਿੱਚੋਂ ਨਿਕਲ ਜਾਓਗੀਆਂ, ਕਿਉਂਕਿ ਤੁਹਾਡੇ ਕੋਲ ਪੈਸੇ ਹੋਣਗੇ। ਕੁੜੀਆਂ ਕੋਲ ਦੁਨੀਆ 'ਚ ਦੋ ਚੀਜ਼ਾਂ ਨਹੀਂ ਹੈਗੀਆਂ, ਸੇਫਟੀ ਤੇ ਚੋਇਸ। ਫਰੀਡਮ ਤਾਂ ਮਿਲਦਾ ਚੋਇਸ ਦਾ, ਜੇ ਤੁਹਾਡੇ ਕੋਲ ਪੈਸਾ ਹੋਵੇ। ਪੈਸੇ
ਹੁਣ ਇੱਥੇ ਦੋ ਤਰ੍ਹਾਂ ਦੀ ਸੋਚ ਆ ਕੇ ਫਸ ਜਾਂਦੀ ਆ। ਕੁਛ ਲੋਕ ਕਹਿੰਦੇ ਆ, ਅਸੀਂ ਕੁੜੀਆਂ ਨੂੰ ਘਰੋਂ ਹੀ ਨਹੀਂ ਬਾਹਰ ਕੱਢਣਾ ਗਾ, ਉਹ ਘਰੇ ਤੜ ਕੇ ਰਹਿਣ। ਜਦੋਂ ਤੜ ਕੇ ਰਹਿਣਗੀਆਂ, ਬਾਹਰ ਪੜ੍ਹਨਗੀਆਂ ਨਹੀਂ, ਆਪਣੀ ਨੌਕਰੀ ਨਾ ਕਰਨਗੀਆਂ, ਤਾਂ ਉਹ ਆਜ਼ਾਦ ਨਹੀਂ ਹੋ ਸਕਦੀਆਂ। ਪੜ੍ਹਾ ਲਿਖਾ ਵੀ ਦਿੰਦੇ ਆ ਲੋਕ, ਪੜ੍ਹਾ ਲਿਖਾ ਕੇ ਨੌਕਰੀ ਦੇ ਕਾਬਲ ਵੀ ਬਣਾ ਦਿੰਦੇ ਆ, ਪਰ ਵਿਆਹ ਕਰ ਦਿੰਦੇ ਆ ਜੀ, ਅੱਗੇ ਉਹ ਵੇਖਣ। ਕੋਈ ਵੀ ਮਰਦ ਨਹੀਂ ਚਾਹੂਗਾ ਕਿ ਮੇਰੀ ਵਾਈਫ ਬਾਹਰ ਕੰਮ ਕਰੇ, ਉਹ ਫੈਮਿਲੀ ਵੀ ਨਹੀਂ ਚਾਹੂਗੀ। ਇਸ ਤਰ੍ਹਾਂ ਦੀ ਸੋਚ ਆ ਲੋਕਾਂ ਦੀ। ਤਾਂ ਪਹਿਲਾਂ ਹੀ ਜੇ ਕੁੜੀ ਆਪਦੀ ਕੋਈ ਜੋਬ ਕਰਦੀ ਹੋਊਗੀ, ਔਰ ਇਸ ਤਰ੍ਹਾਂ ਦੀਆਂ ਕੁੜੀਆਂ ਨੂੰ ਪਸੰਦ ਨਹੀਂ ਕਰਦੇ ਲੋਕ ਕਿ ਯਾਰ ਇਹ ਤਾਂ ਬਾਹਰ ਨਿਕਲੀ ਆ, ਇਹਦੇ ਮੁੰਡਿਆਂ ਨਾਲ ਬੜੇ ਰਿਲੇਸ਼ਨ ਹੋਣਗੇ, ਇਹ ਤਾਂ ਬੰਦਿਆਂ 'ਚ ਰਹਿਣਾ ਗਿੱਝ ਗਈ ਆ, ਤਾਂ ਉਹ ਤੋਂ ਡਰਦੇ ਆ। ਤਾਂ ਸਾਡੇ ਦੇਸ਼ ਦਾ ਕਲਚਰ ਇਸ ਤਰ੍ਹਾਂ ਦਾ, ਇਹ ਬਾਹਰਲੀ ਗੱਲ ਕਰ ਰਹੀ ਹੈ, ਕਿਸ ਦੇਸ਼ ਵਿੱਚ ਰਹਿ ਰਹੀ ਹੈ ਇਹ। ਤਾਂ ਤੁਹਾਨੂੰ ਕੀ ਲੱਗਦਾ ਗਾ ਕਿ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ? ਜੇ ਕੁੜੀਆਂ ਦੇ ਆਪਾਂ ਨਜ਼ਰੀਏ ਨਾਲ ਦੇਖੀਏ ਤਾਂ ਉਹ ਬਿਲਕੁਲ ਇਹ ਚਾਹੁਣਗੀਆਂ ਇਸ ਤਰ੍ਹਾਂ, ਕਿਉਂਕਿ ਕਿਸੇ 'ਤੇ ਡਿਪੈਂਡ ਹੋ ਕੇ ਰਹਿਣਾ, ਕਿਸੇ ਤੋਂ ਚੀਜ਼ਾਂ ਮੰਗਣੀਆਂ, ਮੈਨੂੰ ਆਹ ਚਾਹੀਦਾ, ਮੈਂ ਆਹ ਸੂਟ ਲੈਣਾ, ਮੈਂ ਆਪਦੀ ਮਾਂ ਨੂੰ ਮਿਲਣਾ, ਮੈਂ ਆਪਦੀ ਭੈਣ ਨੂੰ ਮਿਲਣਾ, ਹਰ ਵਕਤ ਪਰਮਿਸ਼ਨ ਲੈਣੀ, ਤਾਂ ਇਹ ਡਿਪੈਂਡੈਂਸੀ ਇੱਕ ਤਰ੍ਹਾਂ ਦੀ ਉਹ ਤਾਂ ਗੁਲਾਮੀ ਵਾਲੀ ਜ਼ਿੰਦਗੀ ਹੈ ਨਾ। ਪੰਜਾਬ 'ਚੋਂ ਕੁੜੀਆਂ ਜਾ ਕੇ ਬਾਹਰੋਂ ਕਾਹਤੋਂ ਨਹੀਂ ਵਾਪਸ ਆਉਂਦੀਆਂ? ਹੁਣ ਉੱਥੇ ਆਜ਼ਾਦੀ ਮਿਲਦੀ ਆ। ਮੁੰਡੇ ਕਾਹਤੋਂ ਵਾਪਸ ਆਉਂਦੇ ਆ? ਉਹਨਾਂ ਨੂੰ ਪੰਜਾਬ 'ਚ ਆਜ਼ਾਦੀ ਸੀ, ਉੱਥੇ ਗੁਲਾਮੀ ਲੱਗਦੀ ਆ, ਕੰਮ ਕਰਨਾ ਪੈਂਦਾ ਗਾ। ਤਾਂ ਆਪਣੇ ਵਿਚਾਰ ਜ਼ਰੂਰ ਦਿਓ ਇਸ ਬਾਰੇ, ਤੁਸੀਂ ਕੀ ਸੋਚਦੇ ਆ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਜਾਂ ਬਿਲਕੁਲ ਨਹੀਂ ਹੋਣਾ ਚਾਹੀਦਾ?